ਲਗਾਤਾਰ ਅਦਾਲਤ ਦੇ ਵਿੱਚ ਸੁਣਵਾਈਆਂ ਹੋ ਰਹੀਆਂ ਨੇ। ਅੱਜ ਪੇਸ਼ੀ ਸੀ ਪਰ ਪੇਸ਼ ਨਹੀਂ ਹੋਏ, ਜਿਸ ਕਰਕੇ ਹੁਣ ਦੁਬਾਰਾ ਤੋਂ ਸੰਮਣ ਜਾਰੀ ਕਰ ਦਿੱਤੇ ਗਏ ਨੇ। ਤਾਂ ਦੇਖਣਾ ਹੋਵੇਗਾ ਕਿ ਉਨੱਤੀ ਸਤੰਬਰ ਨੂੰ Kangana Ranaut ਪੇਸ਼ ਹੁੰਦੇ ਹਨ ਜਾਂ ਨਹੀਂ। ਜੇਕਰ ਨਾ ਹੋਏ ਤਾਂ ਅਗਲਾ ਐਕਸ਼ਨ ਪੁਲਿਸ ਦਾ ਕੀ ਹੋਵੇਗਾ ਜਾਂ ਅਦਾਲਤ ਦਾ ਕੀ ਹੋਵੇਗਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਸਾਫ਼ ਹੋ ਜਾਵੇਗਾ। ਤਾਂ ਵੱਡੀ ਖਬਰ Kangana Ranaut ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿੱਥੇ ਅੱਜ ਬਠਿੰਡਾ ਅਦਾਲਤ ਦੇ ਵਿੱਚ ਪੇਸ਼ ਨਾ ਹੋਣ ਦੇ ਚਲਦੇ ਉਹਨਾਂ ਨੂੰ ਦੁਬਾਰਾ ਸੰਮਨ ਜਾਰੀ ਕੀਤੇ ਗਏ ਨੇ। ਤੇ ਸਾਰਾ ਮਾਮਲਾ ਕਿਸਾਨੀ ਅੰਦੋਲਨ ਦੇ ਨਾਲ ਜੁੜਿਆ ਹੋਇਆ ਸਾਹਮਣੇ ਆਇਆ ਹੈ, ਜਿੱਥੇ ਇੱਕ ਬੀਬੀ ਤੇ ਜੋ ਇਤਰਾਜ਼ਯੋਗ ਟਿੱਪਣੀ Kangana Ranaut ਦੇ ਵੱਲੋਂ ਕੀਤੀ ਗਈ ਸੀ, ਜਿਸ ਤੋਂ ਬਾਅਦ ਕਿਸਾਨੀ ਅੰਦੋਲਨ ਦੇ ਵਿੱਚ ਜਿਹੜੀ ਸ਼ਮੂਲੀਅਤ ਕਰ ਰਹੀ ਸੀ ਬੀਬੀ, ਉਸ ਦੇ ਵੱਲੋਂ ਮਾਣਹਾਨੀ ਦਾ ਮਾਮਲਾ MP Kangana Ranaut ਤੇ ਦਰਜ ਕਰਵਾਇਆ ਗਿਆ ਸੀ। ਤਾਂ ਇਸੇ ਨੂੰ ਲੈ ਕੇ ਅੱਜ ਅਦਾਲਤ ਦੇ ਵਿੱਚ ਪੇਸ਼ੀ ਹੋਣੀ ਸੀ, ਪਰ MP Kangana Ranaut ਪੇਸ਼ ਨਹੀਂ ਹੋਏ, ਜਿਸ ਕਰਕੇ ਐਸਐਸਪੀ ਬਠਿੰਡਾ ਨੇ ਉਨੱਤੀ ਸਤੰਬਰ ਨੂੰ ਦੁਬਾਰਾ ਸੰਮਣ ਜਾਰੀ ਕਰ ਦਿੱਤੇ ਨੇ। ਤਾਂ ਮੁਸ਼ਕਲਾਂ Kangana Ranaut ਦੀਆਂ ਵੱਧ ਸਕਦੀਆਂ ਨੇ। ਬਾਲੀਵੁੱਡ ਐਕਟਰ ਨੇ ਅਤੇ ਹੁਣ ਹਿਮਾਚਲ ਤੋਂ ਐਮਪੀ ਜੋ Kangana Ranaut ਹਨ, ਉਹ ਅਕਸਰ ਹੀ ਵਿਵਾਦਾਂ ਦੇ ਵਿੱਚ ਘਿਰਦੇ ਹੋਏ ਨਜ਼ਰ ਆਉਂਦੇ ਨੇ, ਚਾਹੇ ਉਹ ਬਿਆਨਬਾਜ਼ੀ ਹੋਵੇ ਜਾਂ ਕੋਈ ਹੋਰ ਤਰੀਕਾ ਹੋਵੇ। ਤਾਂ ਅਜਿਹੇ ਦੇ ਵਿੱਚ ਹੁਣ ਅੱਜ ਬਠਿੰਡਾ ਅਦਾਲਤ ਦੇ ਵਿੱਚ ਉਹਨਾਂ ਨੇ ਪੇਸ਼ ਹੋਣਾ ਸੀ ਪਰ ਪੇਸ਼ ਨਹੀਂ ਹੋਏ, ਜਿਸ ਕਰਕੇ ਹੁਣ ਐਸਐਸਪੀ ਬਠਿੰਡਾ ਨੇ ਉਨੱਤੀ ਸਤੰਬਰ ਨੂੰ ਦੁਬਾਰਾ Kangana Ranaut ਨੂੰ ਜੋ ਹੈ ਸੰਮਣ ਜਾਰੀ ਕਰ ਦਿੱਤੇ ਨੇ। ਤਾਂ ਬਠਿੰਡਾ ਅਦਾਲਤ ਦੇ ਵਿੱਚ ਅੱਜ ਪੇਸ਼ ਨਾ ਹੋਣ ਦੇ ਚਲਦੇ Kangana Ranaut ਨੂੰ ਦੁਬਾਰਾ ਸੰਮਣ ਜਾਰੀ ਹੋਏ ਨੇ। ਕਿਸਾਨੀ ਅੰਦੋਲਨ ਦਾ ਇਹ ਮਾਮਲਾ ਹੈ, ਜਦੋਂ ਖੇਤੀ ਕਾਨੂੰਨਾਂ ਨੂੰ ਲੈ ਕੇ ਕਿਸਾਨ ਅੰਦੋਲਨ ਕਰ ਰਹੇ ਸਨ ਤਾਂ ਇਸੇ ਦੌਰਾਨ Kangana Ranaut ਦੇ ਵੱਲੋਂ ਟਿੱਪਣੀ ਕੀਤੀ ਗਈ ਸੀ ਇੱਕ ਬੀਬੀ ਦੇ ਉੱਤੇ, ਜੋ ਇਹ ਪੋਸਟਰ ਲਗਾ ਕੇ ਉਹਨਾਂ ਦਾ ਇੱਕ ਵੀਡੀਓ ਜਾਰੀ ਕੀਤੀ ਗਈ, ਬਿਆਨਬਾਜ਼ੀ ਕੀਤੀ ਗਈ, ਜਿਸ ਤੋਂ ਬਾਅਦ ਇਸੀ ਬੀਬੀ ਨੇ ਜੋ ਸੀ ਮਾਣਹਾਨੀ ਦਾ ਮਾਮਲਾ Kangana Ranaut ਤੇ ਦਰਜ ਕਰਵਾਇਆ। ਤਾਂ ਇਸੇ ਨੂੰ ਲੈ ਕੇ ਲਗਾਤਾਰ ਅਦਾਲਤ ਦੇ ਵਿੱਚ ਸੁਣਵਾਈਆਂ ਹੋ ਰਹੀਆਂ ਨੇ। ਅੱਜ ਪੇਸ਼ੀ ਸੀ ਪਰ ਪੇਸ਼ ਨਹੀਂ ਹੋਏ, ਜਿਸ ਕਰਕੇ ਹੁਣ ਦੁਬਾਰਾ ਤੋਂ ਸੰਮਣ ਜਾਰੀ ਕਰ ਦਿੱਤੇ ਗਏ ਨੇ। ਤਾਂ ਦੇਖਣਾ ਹੋਵੇਗਾ ਕਿ ਉਨੱਤੀ ਸਤੰਬਰ ਨੂੰ Kangana Ranaut ਪੇਸ਼ ਹੁੰਦੇ ਹਨ ਜਾਂ ਨਹੀਂ। ਜੇਕਰ ਨਾ ਹੋਏ ਤਾਂ ਅਗਲਾ ਐਕਸ਼ਨ ਪੁਲਿਸ ਦਾ ਕੀ ਹੋਵੇਗਾ ਜਾਂ ਅਦਾਲਤ ਦਾ ਕੀ ਹੋਵੇਗਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਸਾਫ਼ ਹੋ ਜਾਵੇਗਾ। ਤਾਂ ਵੱਡੀ ਖਬਰ Kangana Ranaut ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿੱਥੇ ਅੱਜ ਬਠਿੰਡਾ ਅਦਾਲਤ ਦੇ ਵਿੱਚ ਪੇਸ਼ ਨਾ ਹੋਣ ਦੇ ਚਲਦੇ ਉਹਨਾਂ ਨੂੰ ਦੁਬਾਰਾ ਸੰਮਨ ਜਾਰੀ ਕੀਤੇ ਗਏ ਨੇ। ਤੇ ਸਾਰਾ ਮਾਮਲਾ ਕਿਸਾਨੀ ਅੰਦੋਲਨ ਦੇ ਨਾਲ ਜੁੜਿਆ ਹੋਇਆ ਸਾਹਮਣੇ ਆਇਆ ਹੈ, ਜਿੱਥੇ ਇੱਕ ਬੀਬੀ ਤੇ ਜੋ ਇਤਰਾਜ਼ਯੋਗ ਟਿੱਪਣੀ Kangana Ranaut ਦੇ ਵੱਲੋਂ ਕੀਤੀ ਗਈ ਸੀ, ਜਿਸ ਤੋਂ ਬਾਅਦ ਕਿਸਾਨੀ ਅੰਦੋਲਨ ਦੇ ਵਿੱਚ ਜਿਹੜੀ ਸ਼ਮੂਲੀਅਤ ਕਰ ਰਹੀ ਸੀ ਬੀਬੀ, ਉਸ ਦੇ ਵੱਲੋਂ ਮਾਣਹਾਨੀ ਦਾ ਮਾਮਲਾ MP Kangana Ranaut ਤੇ ਦਰਜ ਕਰਵਾਇਆ ਗਿਆ ਸੀ। ਤਾਂ ਇਸੇ ਨੂੰ ਲੈ ਕੇ ਅੱਜ ਅਦਾਲਤ ਦੇ ਵਿੱਚ ਪੇਸ਼ੀ ਹੋਣੀ ਸੀ ਪਰ MP Kangana Ranaut ਪੇਸ਼ ਨਹੀਂ ਹੋਏ, ਜਿਸ ਕਰਕੇ ਐਸਐਸਪੀ ਬਠਿੰਡਾ ਨੇ ਉਨੱਤੀ ਸਤੰਬਰ ਨੂੰ ਦੁਬਾਰਾ ਸੰਮਣ ਜਾਰੀ ਕਰ ਦਿੱਤੇ ਨੇ। ਤਾਂ ਮੁਸ਼ਕਲਾਂ Kangana Ranaut ਦੀਆਂ ਵੱਧ ਸਕਦੀਆਂ ਨੇ। ਬਾਲੀਵੁੱਡ ਐਕਟਰ ਨੇ ਅਤੇ ਹੁਣ ਹਿਮਾਚਲ ਤੋਂ ਐਮਪੀ ਜੋ Kangana Ranaut ਹਨ, ਉਹ ਅਕਸਰ ਹੀ ਵਿਵਾਦਾਂ ਦੇ ਵਿੱਚ ਘਿਰਦੇ ਹੋਏ ਨਜ਼ਰ ਆਉਂਦੇ ਨੇ, ਚਾਹੇ ਉਹ ਬਿਆਨਬਾਜ਼ੀ ਹੋਵੇ ਜਾਂ ਕੋਈ ਹੋਰ ਤਰੀਕਾ ਹੋਵੇ। ਤਾਂ ਅਜਿਹੇ ਦੇ ਵਿੱਚ ਹੁਣ ਅੱਜ ਬਠਿੰਡਾ ਅਦਾਲਤ ਦੇ ਵਿੱਚ ਉਹਨਾਂ ਨੇ ਪੇਸ਼ ਹੋਣਾ ਸੀ, ਪਰ ਪੇਸ਼ ਨਹੀਂ ਹੋਏ, ਜਿਸ ਕਰਕੇ ਹੁਣ ਐਸਐਸਪੀ ਬਠਿੰਡਾ ਨੇ ਉਨੱਤੀ ਸਤੰਬਰ ਨੂੰ ਦੁਬਾਰਾ Kangana Ranaut ਨੂੰ ਜੋ ਹੈ ਸੰਮਣ ਜਾਰੀ ਕਰ ਦਿੱਤੇ ਨੇ। ਤਾਂ ਬਠਿੰਡਾ ਅਦਾਲਤ ਦੇ ਵਿੱਚ ਅੱਜ ਪੇਸ਼ ਨਾ ਹੋਣ ਦੇ ਚਲਦੇ Kangana Ranaut ਨੂੰ ਦੁਬਾਰਾ ਸੰਮਣ ਜਾਰੀ ਹੋਏ ਨੇ। ਕਿਸਾਨੀ ਅੰਦੋਲਨ ਦਾ ਇਹ ਮਾਮਲਾ ਹੈ, ਜਦੋਂ ਖੇਤੀ ਕਾਨੂੰਨਾਂ ਨੂੰ ਲੈ ਕੇ ਕਿਸਾਨ ਅੰਦੋਲਨ ਕਰ ਰਹੇ ਸਨ ਤਾਂ ਇਸੇ ਦੌਰਾਨ Kangana Ranaut ਦੇ ਵੱਲੋਂ ਟਿੱਪਣੀ ਕੀਤੀ ਗਈ ਸੀ। ਇੱਕ ਬੀਬੀ ਦੇ ਉੱਤੇ ਜੋ ਹੈ ਪੋਸਟਰ ਲਗਾ ਕੇ ਉਹਨਾਂ ਦਾ ਇੱਕ ਵੀਡੀਓ ਜਾਰੀ ਕੀਤੀ ਗਈ, ਬਿਆਨਬਾਜ਼ੀ ਕੀਤੀ ਗਈ, ਜਿਸ ਤੋਂ ਬਾਅਦ ਇਸੀ ਬੀਬੀ ਨੇ ਜੋ ਸੀ ਮਾਨਹਾਨੀ ਦਾ ਮਾਮਲਾ Kangana Ranaut ਤੇ ਦਰਜ ਕਰਵਾਇਆ। ਤਾਂ ਇਸੇ ਨੂੰ ਲੈ ਕੇ ਲਗਾਤਾਰ ਅਦਾਲਤ ਦੇ ਵਿੱਚ ਸੁਣਵਾਈਆਂ ਹੋ ਰਹੀਆਂ ਨੇ। ਅੱਜ ਪੇਸ਼ੀ ਸੀ ਪਰ ਪੇਸ਼ ਨਹੀਂ ਹੋਏ, ਜਿਸ ਕਰਕੇ ਹੁਣ ਦੁਬਾਰਾ ਤੋਂ ਸੰਮਣ ਜਾਰੀ ਕਰ ਦਿੱਤੇ ਗਏ ਨੇ। ਤਾਂ ਦੇਖਣਾ ਹੋਵੇਗਾ ਕਿ ਉਨੱਤੀ ਸਤੰਬਰ ਨੂੰ Kangana Ranaut ਪੇਸ਼ ਹੁੰਦੇ ਹਨ ਜਾਂ ਨਹੀਂ। ਜੇਕਰ ਨਾ ਹੋਏ ਤਾਂ ਅਗਲਾ ਐਕਸ਼ਨ ਪੁਲਿਸ ਦਾ ਕੀ ਹੋਵੇਗਾ ਜਾਂ ਅਦਾਲਤ ਦਾ ਕੀ ਹੋਵੇਗਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਸਾਫ਼ ਹੋ ਜਾਵੇਗਾ। ਤਾਂ ਵੱਡੀ ਖਬਰ Kangana Ranaut ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿੱਥੇ ਅੱਜ ਬਠਿੰਡਾ ਅਦਾਲਤ ਦੇ ਵਿੱਚ ਪੇਸ਼ ਨਾ ਹੋਣ ਦੇ ਚਲਦੇ ਉਹਨਾਂ ਨੂੰ ਦੁਬਾਰਾ ਸੰਮਨ ਜਾਰੀ ਕੀਤੇ ਗਏ ਨੇ। ਤੇ ਸਾਰਾ ਮਾਮਲਾ ਕਿਸਾਨੀ ਅੰਦੋਲਨ ਦੇ ਨਾਲ ਜੁੜਿਆ ਹੋਇਆ ਸਾਹਮਣੇ ਆਇਆ ਹੈ, ਜਿੱਥੇ ਇੱਕ ਬੀਬੀ ਤੇ ਜੋ ਇਤਰਾਜ਼ਯੋਗ ਟਿੱਪਣੀ Kangana Ranaut ਦੇ ਵੱਲੋਂ ਕੀਤੀ ਗਈ ਸੀ, ਜਿਸ ਤੋਂ ਬਾਅਦ ਕਿਸਾਨੀ ਅੰਦੋਲਨ ਦੇ ਵਿੱਚ ਜਿਹੜੀ ਸ਼ਮੂਲੀਅਤ ਕਰ ਰਹੀ ਸੀ ਬੀਬੀ, ਉਸ ਦੇ ਵੱਲੋਂ ਮਾਣਹਾਨੀ ਦਾ ਮਾਮਲਾ MP Kangana Ranaut ਤੇ ਦਰਜ ਕਰਵਾਇਆ ਗਿਆ ਸੀ। ਤਾਂ ਇਸੇ ਨੂੰ ਲੈ ਕੇ ਅੱਜ ਅਦਾਲਤ ਦੇ ਵਿੱਚ ਪੇਸ਼ੀ ਹੋਣੀ ਸੀ, ਪਰ MP Kangana Ranaut ਪੇਸ਼ ਨਹੀਂ ਹੋਏ, ਜਿਸ ਕਰਕੇ ਐਸਐਸਪੀ ਬਠਿੰਡਾ ਨੇ ਉਨੱਤੀ ਸਤੰਬਰ ਨੂੰ ਦੁਬਾਰਾ ਸੰਮਣ ਜਾਰੀ ਕਰ ਦਿੱਤੇ ਨੇ। ਤਾਂ ਮੁਸ਼ਕਲਾਂ Kangana Ranaut ਦੀਆਂ ਵੱਧ ਸਕਦੀਆਂ ਨੇ। ਬਾਲੀਵੁੱਡ ਐਕਟਰ ਨੇ ਅਤੇ ਹੁਣ ਹਿਮਾਚਲ ਤੋਂ ਐਮਪੀ ਜੋ Kangana Ranaut ਹਨ, ਉਹ ਅਕਸਰ ਹੀ ਵਿਵਾਦਾਂ ਦੇ ਵਿੱਚ ਘਿਰਦੇ ਹੋਏ ਨਜ਼ਰ ਆਉਂਦੇ ਨੇ, ਚਾਹੇ ਉਹ ਬਿਆਨਬਾਜ਼ੀ ਹੋਵੇ ਜਾਂ ਕੋਈ ਹੋਰ ਤਰੀਕਾ ਹੋਵੇ। ਤਾਂ ਅਜਿਹੇ ਦੇ ਵਿੱਚ ਹੁਣ ਅੱਜ ਬਠਿੰਡਾ ਅਦਾਲਤ ਦੇ ਵਿੱਚ ਉਹਨਾਂ ਨੇ ਪੇਸ਼ ਹੋਣਾ ਸੀ, ਪਰ ਪੇਸ਼ ਨਹੀਂ ਹੋਏ, ਜਿਸ ਕਰਕੇ ਹੁਣ ਐਸਐਸਪੀ ਬਠਿੰਡਾ ਨੇ ਉਨੱਤੀ ਸਤੰਬਰ ਨੂੰ ਦੁਬਾਰਾ Kangana Ranaut ਨੂੰ ਜੋ ਹੈ ਸੰਮਣ ਜਾਰੀ ਕਰ ਦਿੱਤੇ ਨੇ। ਤਾਂ ਬਠਿੰਡਾ ਅਦਾਲਤ ਦੇ ਵਿੱਚ ਅੱਜ ਪੇਸ਼ ਨਾ ਹੋਣ ਦੇ ਚਲਦੇ Kangana Ranaut ਨੂੰ ਦੁਬਾਰਾ ਸੰਮਣ ਜਾਰੀ ਹੋਏ ਨੇ। ਕਿਸਾਨੀ ਅੰਦੋਲਨ ਦਾ ਇਹ ਮਾਮਲਾ ਹੈ, ਜਦੋਂ ਖੇਤੀ ਕਾਨੂੰਨਾਂ ਨੂੰ ਲੈ ਕੇ ਕਿਸਾਨ ਅੰਦੋਲਨ ਕਰ ਰਹੇ ਸਨ ਤਾਂ ਇਸੇ ਦੌਰਾਨ Kangana Ranaut ਦੇ ਵੱਲੋਂ ਟਿੱਪਣੀ ਕੀਤੀ ਗਈ ਸੀ। ਇੱਕ ਬੀਬੀ ਦੇ ਉੱਤੇ ਜੋ ਹੈ ਪੋਸਟਰ ਲਗਾ ਕੇ ਉਹਨਾਂ ਦਾ ਇੱਕ ਵੀਡੀਓ ਜਾਰੀ ਕੀਤੀ ਗਈ, ਬਿਆਨਬਾਜ਼ੀ ਕੀਤੀ ਗਈ, ਜਿਸ ਤੋਂ ਬਾਅਦ ਇਸੀ ਬੀਬੀ ਨੇ ਜੋ ਸੀ ਮਾਣਹਾਨੀ ਦਾ ਮਾਮਲਾ Kangana Ranaut ਤੇ ਦਰਜ ਕਰਵਾਇਆ। ਤਾਂ ਇਸੇ ਨੂੰ ਲੈ ਕੇ ਲਗਾਤਾਰ ਅਦਾਲਤ ਦੇ ਵਿੱਚ ਸੁਣਵਾਈਆਂ ਹੋ ਰਹੀਆਂ ਨੇ। ਅੱਜ ਪੇਸ਼ੀ ਸੀ ਪਰ ਪੇਸ਼ ਨਹੀਂ ਹੋਏ, ਜਿਸ ਕਰਕੇ ਹੁਣ ਦੁਬਾਰਾ ਤੋਂ ਸੰਮਣ ਜਾਰੀ ਕਰ ਦਿੱਤੇ ਗਏ ਨੇ। ਤਾਂ ਦੇਖਣਾ ਹੋਵੇਗਾ ਕਿ ਉਨੱਤੀ ਸਤੰਬਰ ਨੂੰ Kangana Ranaut ਪੇਸ਼ ਹੁੰਦੇ ਹਨ ਜਾਂ ਨਹੀਂ। ਜੇਕਰ ਨਾ ਹੋਏ ਤਾਂ ਅਗਲਾ ਐਕਸ਼ਨ ਪੁਲਿਸ ਦਾ ਕੀ ਹੋਵੇਗਾ ਜਾਂ ਅਦਾਲਤ ਦਾ ਕੀ ਹੋਵੇਗਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਸਾਫ਼ ਹੋ ਜਾਵੇਗਾ।
ਤਾਂ ਵੱਡੀ ਖਬਰ Kangana Ranaut ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿੱਥੇ ਅੱਜ ਬਠਿੰਡਾ ਅਦਾਲਤ ਦੇ ਵਿੱਚ ਪੇਸ਼ ਨਾ ਹੋਣ ਦੇ ਚਲਦੇ ਉਹਨਾਂ ਨੂੰ ਦੁਬਾਰਾ ਸੰਮਨ ਜਾਰੀ ਕੀਤੇ ਗਏ ਨੇ ਤੇ ਸਾਰਾ ਮਾਮਲਾ ਕਿਸਾਨੀ ਅੰਦੋਲਨ ਦੇ ਨਾਲ ਜੁੜਿਆ ਹੋਇਆ ਸਾਹਮਣੇ ਆਇਆ ਹੈ, ਜਿੱਥੇ ਇੱਕ ਬੀਬੀ ਤੇ ਜੋ ਇਤਰਾਜ਼ਯੋਗ ਟਿੱਪਣੀ Kangana Ranaut ਦੇ ਵੱਲੋਂ ਕੀਤੀ ਗਈ ਸੀ, ਜਿਸ ਤੋਂ ਬਾਅਦ ਕਿਸਾਨੀ ਅੰਦੋਲਨ ਦੇ ਵਿੱਚ ਜਿਹੜੀ ਸ਼ਮੂਲੀਅਤ ਕਰ ਰਹੀ ਸੀ ਬੀਬੀ, ਉਸ ਦੇ ਵੱਲੋਂ ਮਾਣਹਾਨੀ ਦਾ ਮਾਮਲਾ MP Kangana Ranaut ਤੇ ਦਰਜ ਕਰਵਾਇਆ ਗਿਆ ਸੀ। ਤਾਂ ਇਸੇ ਨੂੰ ਲੈ ਕੇ ਅੱਜ ਅਦਾਲਤ ਦੇ ਵਿੱਚ ਪੇਸ਼ੀ ਹੋਣੀ ਸੀ, ਪਰ MP Kangana Ranaut ਪੇਸ਼ ਨਹੀਂ ਹੋਏ, ਜਿਸ ਕਰਕੇ ਐਸਐਸਪੀ ਬਠਿੰਡਾ ਨੇ ਉਨੱਤੀ ਸਤੰਬਰ ਨੂੰ ਦੁਬਾਰਾ ਸੰਮਣ ਜਾਰੀ ਕਰ ਦਿੱਤੇ ਨੇ। ਤਾਂ ਮੁਸ਼ਕਲਾਂ Kangana Ranaut ਦੀਆਂ ਵੱਧ ਸਕਦੀਆਂ ਨੇ। ਬਾਲੀਵੁੱਡ ਐਕਟਰ ਨੇ ਅਤੇ ਹੁਣ ਹਿਮਾਚਲ ਤੋਂ ਐਮਪੀ ਜੋ Kangana Ranaut ਹਨ, ਉਹ ਅਕਸਰ ਹੀ ਵਿਵਾਦਾਂ ਦੇ ਵਿੱਚ ਘਿਰਦੇ ਹੋਏ ਨਜ਼ਰ ਆਉਂਦੇ ਨੇ, ਚਾਹੇ ਉਹ ਬਿਆਨਬਾਜ਼ੀ ਹੋਵੇ ਜਾਂ ਕੋਈ ਹੋਰ ਤਰੀਕਾ ਹੋਵੇ। ਤਾਂ ਅਜਿਹੇ ਦੇ ਵਿੱਚ ਹੁਣ ਅੱਜ ਬਠਿੰਡਾ ਅਦਾਲਤ ਦੇ ਵਿੱਚ ਉਹਨਾਂ ਨੇ ਪੇਸ਼ ਹੋਣਾ ਸੀ, ਪਰ ਪੇਸ਼ ਨਹੀਂ ਹੋਏ, ਜਿਸ ਕਰਕੇ ਹੁਣ ਐਸਐਸਪੀ ਬਠਿੰਡਾ ਨੇ ਉਨੱਤੀ ਸਤੰਬਰ ਨੂੰ ਦੁਬਾਰਾ Kangana Ranaut ਨੂੰ ਜੋ ਹੈ ਸੰਮਣ ਜਾਰੀ ਕਰ ਦਿੱਤੇ ਨੇ। ਤਾਂ ਬਠਿੰਡਾ ਅਦਾਲਤ ਦੇ ਵਿੱਚ ਅੱਜ ਪੇਸ਼ ਨਾ ਹੋਣ ਦੇ ਚਲਦੇ Kangana Ranaut ਨੂੰ ਦੁਬਾਰਾ ਸੰਮਣ ਜਾਰੀ ਹੋਏ ਨੇ। ਕਿਸਾਨੀ ਅੰਦੋਲਨ ਦਾ ਇਹ ਮਾਮਲਾ ਹੈ, ਜਦੋਂ ਖੇਤੀ ਕਾਨੂੰਨਾਂ ਨੂੰ ਲੈ ਕੇ ਕਿਸਾਨ ਅੰਦੋਲਨ ਕਰ ਰਹੇ ਸਨ ਤਾਂ ਇਸੇ ਦੌਰਾਨ Kangana Ranaut ਦੇ ਵੱਲੋਂ ਟਿੱਪਣੀ ਕੀਤੀ ਗਈ ਸੀ ਇੱਕ ਬੀਬੀ ਦੇ ਉੱਤੇ, ਜੋ ਇਹ ਪੋਸਟਰ ਲਗਾ ਕੇ ਉਹਨਾਂ ਦਾ ਇੱਕ ਵੀਡੀਓ ਜਾਰੀ ਕੀਤੀ ਗਈ, ਬਿਆਨਬਾਜ਼ੀ ਕੀਤੀ ਗਈ, ਜਿਸ ਤੋਂ ਬਾਅਦ ਇਸੀ ਬੀਬੀ ਨੇ ਜੋ ਸੀ ਮਾਣਹਾਨੀ ਦਾ ਮਾਮਲਾ Kangana Ranaut ਤੇ ਦਰਜ ਕਰਵਾਇਆ। ਤਾਂ ਇਸੇ ਨੂੰ ਲੈ ਕੇ ਲਗਾਤਾਰ ਅਦਾਲਤ ਦੇ ਵਿੱਚ ਸੁਣਵਾਈਆਂ ਹੋ ਰਹੀਆਂ ਨੇ। ਅੱਜ ਪੇਸ਼ੀ ਸੀ ਪਰ ਪੇਸ਼ ਨਹੀਂ ਹੋਏ, ਜਿਸ ਕਰਕੇ ਹੁਣ ਦੁਬਾਰਾ ਤੋਂ ਸੰਮਣ ਜਾਰੀ ਕਰ ਦਿੱਤੇ ਗਏ ਨੇ। ਤਾਂ ਦੇਖਣਾ ਹੋਵੇਗਾ ਕਿ ਉਨੱਤੀ ਸਤੰਬਰ ਨੂੰ Kangana Ranaut ਪੇਸ਼ ਹੁੰਦੇ ਹਨ ਜਾਂ ਨਹੀਂ। ਜੇਕਰ ਨਾ ਹੋਏ ਤਾਂ ਅਗਲਾ ਐਕਸ਼ਨ ਪੁਲਿਸ ਦਾ ਕੀ ਹੋਵੇਗਾ ਜਾਂ ਅਦਾਲਤ ਦਾ ਕੀ ਹੋਵੇਗਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਸਾਫ਼ ਹੋ ਜਾਵੇਗਾ। ਤਾਂ ਵੱਡੀ ਖਬਰ Kangana Ranaut ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿੱਥੇ ਅੱਜ ਬਠਿੰਡਾ ਅਦਾਲਤ ਦੇ ਵਿੱਚ ਪੇਸ਼ ਨਾ ਹੋਣ ਦੇ ਚਲਦੇ ਉਹਨਾਂ ਨੂੰ ਦੁਬਾਰਾ ਸੰਮਨ ਜਾਰੀ ਕੀਤੇ ਗਏ ਨੇ ਤੇ ਸਾਰਾ ਮਾਮਲਾ ਕਿਸਾਨੀ ਅੰਦੋਲਨ ਦੇ ਨਾਲ ਜੁੜਿਆ ਹੋਇਆ ਸਾਹਮਣੇ ਆਇਆ ਹੈ, ਜਿੱਥੇ ਇੱਕ ਬੀਬੀ ਤੇ ਜੋ ਇਤਰਾਜ਼ਯੋਗ ਟਿੱਪਣੀ Kangana Ranaut ਦੇ ਵੱਲੋਂ ਕੀਤੀ ਗਈ ਸੀ, ਜਿਸ ਤੋਂ ਬਾਅਦ ਕਿਸਾਨੀ ਅੰਦੋਲਨ ਦੇ ਵਿੱਚ ਜਿਹੜੀ ਸ਼ਮੂਲੀਅਤ ਕਰ ਰਹੀ ਸੀ ਬੀਬੀ, ਉਸ ਦੇ ਵੱਲੋਂ ਮਾਣਹਾਨੀ ਦਾ ਮਾਮਲਾ MP Kangana Ranaut ਤੇ ਦਰਜ ਕਰਵਾਇਆ ਗਿਆ ਸੀ। ਤਾਂ ਇਸੇ ਨੂੰ ਲੈ ਕੇ ਅੱਜ ਅਦਾਲਤ ਦੇ ਵਿੱਚ ਪੇਸ਼ੀ ਹੋਣੀ ਸੀ, ਪਰ MP Kangana Ranaut ਪੇਸ਼ ਨਹੀਂ ਹੋਏ, ਜਿਸ ਕਰਕੇ ਐਸਐਸਪੀ ਬਠਿੰਡਾ ਨੇ ਉਨੱਤੀ ਸਤੰਬਰ ਨੂੰ ਦੁਬਾਰਾ ਸੰਮਣ ਜਾਰੀ ਕਰ ਦਿੱਤੇ ਨੇ। ਤਾਂ ਮੁਸ਼ਕਲਾਂ Kangana Ranaut ਦੀਆਂ ਵੱਧ ਸਕਦੀਆਂ ਨੇ। ਬਾਲੀਵੁੱਡ ਐਕਟਰ ਨੇ ਅਤੇ ਹੁਣ ਹਿਮਾਚਲ ਤੋਂ ਐਮਪੀ ਜੋ Kangana Ranaut ਹਨ, ਉਹ ਅਕਸਰ ਹੀ ਵਿਵਾਦਾਂ ਦੇ ਵਿੱਚ ਘਿਰਦੇ ਹੋਏ ਨਜ਼ਰ ਆਉਂਦੇ ਨੇ, ਚਾਹੇ ਉਹ ਬਿਆਨਬਾਜ਼ੀ ਹੋਵੇ ਜਾਂ ਕੋਈ ਹੋਰ ਤਰੀਕਾ ਹੋਵੇ। ਤਾਂ ਅਜਿਹੇ ਦੇ ਵਿੱਚ ਹੁਣ ਅੱਜ ਬਠਿੰਡਾ ਅਦਾਲਤ ਦੇ ਵਿੱਚ ਉਹਨਾਂ ਨੇ ਪੇਸ਼ ਹੋਣਾ ਸੀ, ਪਰ ਪੇਸ਼ ਨਹੀਂ ਹੋਏ, ਜਿਸ ਕਰਕੇ ਹੁਣ ਐਸਐਸਪੀ ਬਠਿੰਡਾ ਨੇ ਉਨੱਤੀ ਸਤੰਬਰ ਨੂੰ ਦੁਬਾਰਾ Kangana Ranaut ਨੂੰ ਜੋ ਹੈ ਸੰਮਣ ਜਾਰੀ ਕਰ ਦਿੱਤੇ ਨੇ। ਤਾਂ ਬਠਿੰਡਾ ਅਦਾਲਤ ਦੇ ਵਿੱਚ ਅੱਜ ਪੇਸ਼ ਨਾ ਹੋਣ ਦੇ ਚਲਦੇ Kangana Ranaut ਨੂੰ ਦੁਬਾਰਾ ਸੰਮਣ ਜਾਰੀ ਹੋਏ ਨੇ।
ਕਿਸਾਨੀ ਅੰਦੋਲਨ ਦਾ ਇਹ ਮਾਮਲਾ ਹੈ। ਜਦੋਂ ਖੇਤੀ ਕਾਨੂੰਨਾਂ ਨੂੰ ਲੈ ਕੇ ਕਿਸਾਨ ਅੰਦੋਲਨ ਕਰ ਰਹੇ ਸਨ ਤਾਂ ਇਸੇ ਦੌਰਾਨ Kangana Ranaut ਦੇ ਵੱਲੋਂ ਟਿੱਪਣੀ ਕੀਤੀ ਗਈ ਸੀ ਇੱਕ ਬੀਬੀ ਦੇ ਉੱਤੇ, ਜੋ ਇਹ ਪੋਸਟਰ ਲਗਾ ਕੇ ਉਹਨਾਂ ਦਾ ਇੱਕ ਵੀਡੀਓ ਜਾਰੀ ਕੀਤੀ ਗਈ, ਬਿਆਨਬਾਜ਼ੀ ਕੀਤੀ ਗਈ, ਜਿਸ ਤੋਂ ਬਾਅਦ ਇਸੀ ਬੀਬੀ ਨੇ ਜੋ ਸੀ ਮਾਨਹਾਨੀ ਦਾ ਮਾਮਲਾ Kangana Ranaut ਤੇ ਦਰਜ ਕਰਵਾਇਆ। ਤਾਂ ਇਸੇ ਨੂੰ ਲੈ ਕੇ ਲਗਾਤਾਰ ਅਦਾਲਤ ਦੇ ਵਿੱਚ ਸੁਣਵਾਈਆਂ ਹੋ ਰਹੀਆਂ ਨੇ। ਅੱਜ ਪੇਸ਼ੀ ਸੀ ਪਰ ਪੇਸ਼ ਨਹੀਂ ਹੋਏ, ਜਿਸ ਕਰਕੇ ਹੁਣ ਦੁਬਾਰਾ ਤੋਂ ਸੰਮਣ ਜਾਰੀ ਕਰ ਦਿੱਤੇ ਗਏ ਨੇ। ਤਾਂ ਦੇਖਣਾ ਹੋਵੇਗਾ ਕਿ ਉਨੱਤੀ ਸਤੰਬਰ ਨੂੰ Kangana Ranaut ਪੇਸ਼ ਹੁੰਦੇ ਹਨ ਜਾਂ ਨਹੀਂ। ਜੇਕਰ ਨਾ ਹੋਏ ਤਾਂ ਅਗਲਾ ਐਕਸ਼ਨ ਪੁਲਿਸ ਦਾ ਕੀ ਹੋਵੇਗਾ ਜਾਂ ਅਦਾਲਤ ਦਾ ਕੀ ਹੋਵੇਗਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਸਾਫ਼ ਹੋ ਜਾਵੇਗਾ। ਤਾਂ ਵੱਡੀ ਖਬਰ Kangana Ranaut ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿੱਥੇ ਅੱਜ ਬਠਿੰਡਾ ਅਦਾਲਤ ਦੇ ਵਿੱਚ ਪੇਸ਼ ਨਾ ਹੋਣ ਦੇ ਚਲਦੇ ਉਹਨਾਂ ਨੂੰ ਦੁਬਾਰਾ ਸੰਮਨ ਜਾਰੀ ਕੀਤੇ ਗਏ ਨੇ। ਤੇ ਸਾਰਾ ਮਾਮਲਾ ਕਿਸਾਨੀ ਅੰਦੋਲਨ ਦੇ ਨਾਲ ਜੁੜਿਆ ਹੋਇਆ ਸਾਹਮਣੇ ਆਇਆ ਹੈ, ਜਿੱਥੇ ਇੱਕ ਬੀਬੀ ਤੇ ਜੋ ਇਤਰਾਜ਼ਯੋਗ ਟਿੱਪਣੀ Kangana Ranaut ਦੇ ਵੱਲੋਂ ਕੀਤੀ ਗਈ ਸੀ, ਜਿਸ ਤੋਂ ਬਾਅਦ ਕਿਸਾਨੀ ਅੰਦੋਲਨ ਦੇ ਵਿੱਚ ਜਿਹੜੀ ਸ਼ਮੂਲੀਅਤ ਕਰ ਰਹੀ ਸੀ ਬੀਬੀ, ਉਸ ਦੇ ਵੱਲੋਂ ਮਾਣਹਾਨੀ ਦਾ ਮਾਮਲਾ MP Kangana Ranaut ਤੇ ਦਰਜ ਕਰਵਾਇਆ ਗਿਆ ਸੀ। ਤਾਂ ਇਸੇ ਨੂੰ ਲੈ ਕੇ ਅੱਜ ਅਦਾਲਤ ਦੇ ਵਿੱਚ ਪੇਸ਼ੀ ਹੋਣੀ ਸੀ ਪਰ MP Kangana Ranaut ਪੇਸ਼ ਨਹੀਂ ਹੋਏ, ਜਿਸ ਕਰਕੇ ਐਸਐਸਪੀ ਬਠਿੰਡਾ ਨੇ ਉਨੱਤੀ ਸਤੰਬਰ ਨੂੰ ਦੁਬਾਰਾ ਸੰਮਣ ਜਾਰੀ ਕਰ ਦਿੱਤੇ ਨੇ। ਤਾਂ ਮੁਸ਼ਕਲਾਂ Kangana Ranaut ਦੀਆਂ ਵੱਧ ਸਕਦੀਆਂ ਨੇ। ਬਾਲੀਵੁੱਡ ਐਕਟਰ ਨੇ ਅਤੇ ਹੁਣ ਹਿਮਾਚਲ ਤੋਂ ਐਮਪੀ ਜੋ Kangana Ranaut ਹਨ, ਉਹ ਅਕਸਰ ਹੀ ਵਿਵਾਦਾਂ ਦੇ ਵਿੱਚ ਘਿਰਦੇ ਹੋਏ ਨਜ਼ਰ ਆਉਂਦੇ ਨੇ, ਚਾਹੇ ਉਹ ਬਿਆਨਬਾਜ਼ੀ ਹੋਵੇ ਜਾਂ ਕੋਈ ਹੋਰ ਤਰੀਕਾ ਹੋਵੇ। ਤਾਂ ਅਜਿਹੇ ਦੇ ਵਿੱਚ ਹੁਣ ਅੱਜ ਬਠਿੰਡਾ ਅਦਾਲਤ ਦੇ ਵਿੱਚ ਉਹਨਾਂ ਨੇ ਪੇਸ਼ ਹੋਣਾ ਸੀ ਪਰ ਪੇਸ਼ ਨਹੀਂ ਹੋਏ, ਜਿਸ ਕਰਕੇ ਹੁਣ ਐਸਐਸਪੀ ਬਠਿੰਡਾ ਨੇ ਉਨੱਤੀ ਸਤੰਬਰ ਨੂੰ ਦੁਬਾਰਾ Kangana Ranaut ਨੂੰ ਜੋ ਹੈ ਸੰਮਣ ਜਾਰੀ ਕਰ ਦਿੱਤੇ ਨੇ। ਤਾਂ ਬਠਿੰਡਾ ਅਦਾਲਤ ਦੇ ਵਿੱਚ ਅੱਜ ਪੇਸ਼ ਨਾ ਹੋਣ ਦੇ ਚਲਦੇ Kangana Ranaut ਨੂੰ ਦੁਬਾਰਾ ਸੰਮਣ ਜਾਰੀ ਹੋਏ ਨੇ। ਕਿਸਾਨੀ ਅੰਦੋਲਨ ਦਾ ਇਹ ਮਾਮਲਾ ਹੈ। ਜਦੋਂ ਖੇਤੀ ਕਾਨੂੰਨਾਂ ਨੂੰ ਲੈ ਕੇ ਕਿਸਾਨ ਅੰਦੋਲਨ ਕਰ ਰਹੇ ਸਨ ਤਾਂ ਇਸੇ ਦੌਰਾਨ Kangana Ranaut ਦੇ ਵੱਲੋਂ ਟਿੱਪਣੀ ਕੀਤੀ ਗਈ ਸੀ ਇੱਕ ਬੀਬੀ ਦੇ ਉੱਤੇ, ਜੋ ਇਹ ਪੋਸਟਰ ਲਗਾ ਕੇ ਉਹਨਾਂ ਦਾ ਇੱਕ ਵੀਡੀਓ ਜਾਰੀ ਕੀਤੀ ਗਈ, ਬਿਆਨਬਾਜ਼ੀ ਕੀਤੀ ਗਈ, ਜਿਸ ਤੋਂ ਬਾਅਦ ਇਸੀ ਬੀਬੀ ਨੇ ਜੋ ਸੀ ਮਾਣਹਾਨੀ ਦਾ ਮਾਮਲਾ Kangana Ranaut ਤੇ ਦਰਜ ਕਰਵਾਇਆ। ਤਾਂ ਇਸੇ ਨੂੰ ਲੈ ਕੇ ਲਗਾਤਾਰ ਅਦਾਲਤ ਦੇ ਵਿੱਚ ਸੁਣਵਾਈਆਂ ਹੋ ਰਹੀਆਂ ਨੇ। ਅੱਜ ਪੇਸ਼ੀ ਸੀ ਪਰ ਪੇਸ਼ ਨਹੀਂ ਹੋਏ, ਜਿਸ ਕਰਕੇ ਹੁਣ ਦੁਬਾਰਾ ਤੋਂ ਸੰਮਣ ਜਾਰੀ ਕਰ ਦਿੱਤੇ ਗਏ ਨੇ। ਤਾਂ ਦੇਖਣਾ ਹੋਵੇਗਾ ਕਿ ਉਨੱਤੀ ਸਤੰਬਰ ਨੂੰ Kangana Ranaut ਪੇਸ਼ ਹੁੰਦੇ ਹਨ ਜਾਂ ਨਹੀਂ। ਜੇਕਰ ਨਾ ਹੋਏ ਤਾਂ ਅਗਲਾ ਐਕਸ਼ਨ ਪੁਲਿਸ ਦਾ ਕੀ ਹੋਵੇਗਾ ਜਾਂ ਅਦਾਲਤ ਦਾ ਕੀ ਹੋਵੇਗਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਸਾਫ਼ ਹੋ ਜਾਵੇਗਾ। ਤਾਂ ਵੱਡੀ ਖਬਰ Kangana Ranaut ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿੱਥੇ ਅੱਜ ਬਠਿੰਡਾ ਅਦਾਲਤ ਦੇ ਵਿੱਚ ਪੇਸ਼ ਨਾ ਹੋਣ ਦੇ ਚਲਦੇ ਉਹਨਾਂ ਨੂੰ ਦੁਬਾਰਾ ਸੰਮਨ ਜਾਰੀ ਕੀਤੇ ਗਏ ਨੇ। ਤੇ ਸਾਰਾ ਮਾਮਲਾ ਕਿਸਾਨੀ ਅੰਦੋਲਨ ਦੇ ਨਾਲ ਜੁੜਿਆ ਹੋਇਆ ਸਾਹਮਣੇ ਆਇਆ ਹੈ, ਜਿੱਥੇ ਇੱਕ ਬੀਬੀ ਤੇ ਜੋ ਇਤਰਾਜ਼ਯੋਗ ਟਿੱਪਣੀ Kangana Ranaut ਦੇ ਵੱਲੋਂ ਕੀਤੀ ਗਈ ਸੀ, ਜਿਸ ਤੋਂ ਬਾਅਦ ਕਿਸਾਨੀ ਅੰਦੋਲਨ ਦੇ ਵਿੱਚ ਜਿਹੜੀ ਸ਼ਮੂਲੀਅਤ ਕਰ ਰਹੀ ਸੀ ਬੀਬੀ, ਉਸ ਦੇ ਵੱਲੋਂ ਮਾਣਹਾਨੀ ਦਾ ਮਾਮਲਾ MP Kangana Ranaut ਤੇ ਦਰਜ ਕਰਵਾਇਆ ਗਿਆ ਸੀ। ਤਾਂ ਇਸੇ ਨੂੰ ਲੈ ਕੇ ਅੱਜ ਅਦਾਲਤ ਦੇ ਵਿੱਚ ਪੇਸ਼ੀ ਹੋਣੀ ਸੀ, ਪਰ MP Kangana Ranaut ਪੇਸ਼ ਨਹੀਂ ਹੋਏ, ਜਿਸ ਕਰਕੇ ਐਸਐਸਪੀ ਬਠਿੰਡਾ ਨੇ ਉਨੱਤੀ ਸਤੰਬਰ ਨੂੰ ਦੁਬਾਰਾ ਸੰਮਣ ਜਾਰੀ ਕਰ ਦਿੱਤੇ ਨੇ। ਤਾਂ ਮੁਸ਼ਕਲਾਂ Kangana Ranaut ਦੀਆਂ ਵੱਧ ਸਕਦੀਆਂ ਨੇ। ਬਾਲੀਵੁੱਡ ਐਕਟਰ ਨੇ ਅਤੇ ਹੁਣ ਹਿਮਾਚਲ ਤੋਂ ਐਮਪੀ ਜੋ Kangana Ranaut ਹਨ, ਉਹ ਅਕਸਰ ਹੀ ਵਿਵਾਦਾਂ ਦੇ ਵਿੱਚ ਘਿਰਦੇ ਹੋਏ ਨਜ਼ਰ ਆਉਂਦੇ ਨੇ, ਚਾਹੇ ਉਹ ਬਿਆਨਬਾਜ਼ੀ ਹੋਵੇ ਜਾਂ ਕੋਈ ਹੋਰ ਤਰੀਕਾ ਹੋਵੇ। ਤਾਂ ਅਜਿਹੇ ਦੇ ਵਿੱਚ ਹੁਣ ਅੱਜ ਬਠਿੰਡਾ ਅਦਾਲਤ ਦੇ ਵਿੱਚ ਉਹਨਾਂ ਨੇ ਪੇਸ਼ ਹੋਣਾ ਸੀ, ਪਰ ਪੇਸ਼ ਨਹੀਂ ਹੋਏ, ਜਿਸ ਕਰਕੇ ਹੁਣ ਐਸਐਸਪੀ ਬਠਿੰਡਾ ਨੇ ਉਨੱਤੀ ਸਤੰਬਰ ਨੂੰ ਦੁਬਾਰਾ Kangana Ranaut ਨੂੰ ਜੋ ਹੈ ਸੰਮਣ ਜਾਰੀ ਕਰ ਦਿੱਤੇ ਨੇ। ਤਾਂ ਬਠਿੰਡਾ ਅਦਾਲਤ ਦੇ ਵਿੱਚ ਅੱਜ ਪੇਸ਼ ਨਾ ਹੋਣ ਦੇ ਚਲਦੇ Kangana Ranaut ਨੂੰ ਦੁਬਾਰਾ ਸੰਮਣ ਜਾਰੀ ਹੋਏ ਨੇ। ਕਿਸਾਨੀ ਅੰਦੋਲਨ ਦਾ ਇਹ ਮਾਮਲਾ ਹੈ। ਜਦੋਂ ਖੇਤੀ ਕਾਨੂੰਨਾਂ ਨੂੰ ਲੈ ਕੇ ਕਿਸਾਨ ਅੰਦੋਲਨ ਕਰ ਰਹੇ ਸਨ, ਤਾਂ ਇਸੇ ਦੌਰਾਨ Kangana Ranaut ਦੇ ਵੱਲੋਂ ਟਿੱਪਣੀ ਕੀਤੀ ਗਈ ਸੀ ਇੱਕ ਬੀਬੀ ਦੇ ਉੱਤੇ, ਜੋ ਇਹ ਪੋਸਟਰ ਲਗਾ ਕੇ ਉਹਨਾਂ ਦਾ ਇੱਕ ਵੀਡੀਓ ਜਾਰੀ ਕੀਤੀ ਗਈ, ਬਿਆਨਬਾਜ਼ੀ ਕੀਤੀ ਗਈ, ਜਿਸ ਤੋਂ ਬਾਅਦ ਇਸੀ ਬੀਬੀ ਨੇ ਜੋ ਸੀ ਮਾਨਹਾਨੀ ਦਾ ਮਾਮਲਾ Kangana Ranaut ਤੇ ਦਰਜ ਕਰਵਾਇਆ। ਤਾਂ ਇਸੇ ਨੂੰ ਲੈ ਕੇ ਲਗਾਤਾਰ ਅਦਾਲਤ ਦੇ ਵਿੱਚ ਸੁਣਵਾਈਆਂ ਹੋ ਰਹੀਆਂ ਨੇ। ਅੱਜ ਪੇਸ਼ੀ ਸੀ, ਪਰ ਪੇਸ਼ ਨਹੀਂ ਹੋਏ, ਜਿਸ ਕਰਕੇ ਹੁਣ ਦੁਬਾਰਾ ਤੋਂ ਸੰਮਣ ਜਾਰੀ ਕਰ ਦਿੱਤੇ ਗਏ ਨੇ। ਤਾਂ ਦੇਖਣਾ ਹੋਵੇਗਾ ਕਿ ਉਨੱਤੀ ਸਤੰਬਰ ਨੂੰ Kangana Ranaut ਪੇਸ਼ ਹੁੰਦੇ ਹਨ ਜਾਂ ਨਹੀਂ। ਜੇਕਰ ਨਾ ਹੋਏ ਤਾਂ ਅਗਲਾ ਐਕਸ਼ਨ ਪੁਲਿਸ ਦਾ ਕੀ ਹੋਵੇਗਾ ਜਾਂ ਅਦਾਲਤ ਦਾ ਕੀ ਹੋਵੇਗਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਸਾਫ਼ ਹੋ ਜਾਵੇਗਾ। ਤਾਂ ਵੱਡੀ ਖਬਰ Kangana Ranaut ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿੱਥੇ ਅੱਜ ਬਠਿੰਡਾ ਅਦਾਲਤ ਦੇ ਵਿੱਚ ਪੇਸ਼ ਨਾ ਹੋਣ ਦੇ ਚਲਦੇ ਉਹਨਾਂ ਨੂੰ ਦੁਬਾਰਾ ਸੰਮਨ ਜਾਰੀ ਕੀਤੇ ਗਏ ਨੇ। ਤੇ ਸਾਰਾ ਮਾਮਲਾ ਕਿਸਾਨੀ ਅੰਦੋਲਨ ਦੇ ਨਾਲ ਜੁੜਿਆ ਹੋਇਆ ਸਾਹਮਣੇ ਆਇਆ ਹੈ, ਜਿੱਥੇ ਇੱਕ ਬੀਬੀ ਤੇ ਜੋ ਇਤਰਾਜ਼ਯੋਗ ਟਿੱਪਣੀ Kangana Ranaut ਦੇ ਵੱਲੋਂ ਕੀਤੀ ਗਈ ਸੀ, ਜਿਸ ਤੋਂ ਬਾਅਦ ਕਿਸਾਨੀ ਅੰਦੋਲਨ ਦੇ ਵਿੱਚ ਜਿਹੜੀ ਸ਼ਮੂਲੀਅਤ ਕਰ ਰਹੀ ਸੀ ਬੀਬੀ, ਉਸ ਦੇ ਵੱਲੋਂ ਮਾਣਹਾਨੀ ਦਾ ਮਾਮਲਾ MP Kangana Ranaut ਤੇ ਦਰਜ ਕਰਵਾਇਆ ਗਿਆ ਸੀ। ਤਾਂ ਇਸੇ ਨੂੰ ਲੈ ਕੇ ਅੱਜ ਅਦਾਲਤ ਦੇ ਵਿੱਚ ਪੇਸ਼ੀ ਹੋਣੀ ਸੀ, ਪਰ MP Kangana Ranaut ਪੇਸ਼ ਨਹੀਂ ਹੋਏ, ਜਿਸ ਕਰਕੇ ਐਸਐਸਪੀ ਬਠਿੰਡਾ ਨੇ ਉਨੱਤੀ ਸਤੰਬਰ ਨੂੰ ਦੁਬਾਰਾ ਸੰਮਣ ਜਾਰੀ ਕਰ ਦਿੱਤੇ ਨੇ। ਤਾਂ ਮੁਸ਼ਕਲਾਂ Kangana Ranaut ਦੀਆਂ ਵੱਧ ਸਕਦੀਆਂ ਨੇ। ਬਾਲੀਵੁੱਡ ਐਕਟਰ ਨੇ ਅਤੇ ਹੁਣ ਹਿਮਾਚਲ ਤੋਂ ਐਮਪੀ ਜੋ Kangana Ranaut ਹਨ, ਉਹ ਅਕਸਰ ਹੀ ਵਿਵਾਦਾਂ ਦੇ ਵਿੱਚ ਘਿਰਦੇ ਹੋਏ ਨਜ਼ਰ ਆਉਂਦੇ ਨੇ, ਚਾਹੇ ਉਹ ਬਿਆਨਬਾਜ਼ੀ ਹੋਵੇ ਜਾਂ ਕੋਈ ਹੋਰ ਤਰੀਕਾ ਹੋਵੇ। ਤਾਂ ਅਜਿਹੇ ਦੇ ਵਿੱਚ ਹੁਣ ਅੱਜ ਬਠਿੰਡਾ ਅਦਾਲਤ ਦੇ ਵਿੱਚ ਉਹਨਾਂ ਨੇ ਪੇਸ਼ ਹੋਣਾ ਸੀ, ਪਰ ਪੇਸ਼ ਨਹੀਂ ਹੋਏ, ਜਿਸ ਕਰਕੇ ਹੁਣ ਐਸਐਸਪੀ ਬਠਿੰਡਾ ਨੇ ਉਨੱਤੀ ਸਤੰਬਰ ਨੂੰ ਦੁਬਾਰਾ Kangana Ranaut ਨੂੰ ਜੋ ਹੈ ਸੰਮਣ ਜਾਰੀ ਕਰ ਦਿੱਤੇ ਨੇ। ਤਾਂ ਬਠਿੰਡਾ ਅਦਾਲਤ ਦੇ ਵਿੱਚ ਅੱਜ ਪੇਸ਼ ਨਾ ਹੋਣ ਦੇ ਚਲਦੇ Kangana Ranaut ਨੂੰ ਦੁਬਾਰਾ ਸੰਮਣ ਜਾਰੀ ਹੋਏ ਨੇ। ਕਿਸਾਨੀ ਅੰਦੋਲਨ ਦਾ ਇਹ ਮਾਮਲਾ ਹੈ। ਜਦੋਂ ਖੇਤੀ ਕਾਨੂੰਨਾਂ ਨੂੰ ਲੈ ਕੇ ਕਿਸਾਨ ਅੰਦੋਲਨ ਕਰ ਰਹੇ ਸਨ, ਤਾਂ ਇਸੇ ਦੌਰਾਨ Kangana Ranaut ਦੇ ਵੱਲੋਂ ਟਿੱਪਣੀ ਕੀਤੀ ਗਈ ਸੀ ਇੱਕ ਬੀਬੀ ਦੇ ਉੱਤੇ, ਜੋ ਇਹ ਪੋਸਟਰ ਲਗਾ ਕੇ ਉਹਨਾਂ ਦਾ ਇੱਕ ਵੀਡੀਓ ਜਾਰੀ ਕੀਤੀ ਗਈ, ਬਿਆਨਬਾਜ਼ੀ ਕੀਤੀ ਗਈ, ਜਿਸ ਤੋਂ ਬਾਅਦ ਇਸੀ ਬੀਬੀ ਨੇ ਜੋ ਸੀ ਮਾਣਹਾਨੀ ਦਾ ਮਾਮਲਾ Kangana Ranaut ਤੇ ਦਰਜ ਕਰਵਾਇਆ। ਤਾਂ ਇਸੇ ਨੂੰ ਲੈ ਕੇ ਲਗਾਤਾਰ ਅਦਾਲਤ ਦੇ ਵਿੱਚ ਸੁਣਵਾਈਆਂ ਹੋ ਰਹੀਆਂ ਨੇ। ਅੱਜ ਪੇਸ਼ੀ ਸੀ, ਪਰ ਪੇਸ਼ ਨਹੀਂ ਹੋਏ, ਜਿਸ ਕਰਕੇ ਹੁਣ ਦੁਬਾਰਾ ਤੋਂ ਸੰਮਣ ਜਾਰੀ ਕਰ ਦਿੱਤੇ ਗਏ ਨੇ। ਤਾਂ ਦੇਖਣਾ ਹੋਵੇਗਾ ਕਿ ਉਨੱਤੀ ਸਤੰਬਰ ਨੂੰ Kangana Ranaut ਪੇਸ਼ ਹੁੰਦੇ ਹਨ ਜਾਂ ਨਹੀਂ। ਜੇਕਰ ਨਾ ਹੋਏ ਤਾਂ ਅਗਲਾ ਐਕਸ਼ਨ ਪੁਲਿਸ ਦਾ ਕੀ ਹੋਵੇਗਾ ਜਾਂ ਅਦਾਲਤ ਦਾ ਕੀ ਹੋਵੇਗਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਸਾਫ਼ ਹੋ ਜਾਵੇਗਾ। ਤਾਂ ਵੱਡੀ ਖਬਰ Kangana Ranaut ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿੱਥੇ ਅੱਜ Bathinda ਅਦਾਲਤ ਦੇ ਵਿੱਚ ਪੇਸ਼ ਨਾ ਹੋਣ ਦੇ ਚਲਦੇ ਉਹਨਾਂ ਨੂੰ ਦੁਬਾਰਾ ਸੰਮਨ ਜਾਰੀ ਕੀਤੇ ਗਏ ਨੇ। ਤੇ ਸਾਰਾ ਮਾਮਲਾ ਕਿਸਾਨੀ ਅੰਦੋਲਨ ਦੇ ਨਾਲ ਜੁੜਿਆ ਹੋਇਆ ਸਾਹਮਣੇ ਆਇਆ ਹੈ, ਜਿੱਥੇ ਇੱਕ ਬੀਬੀ ਤੇ ਜੋ ਇਤਰਾਜ਼ਯੋਗ ਟਿੱਪਣੀ Kangana Ranaut ਦੇ ਵੱਲੋਂ ਕੀਤੀ ਗਈ ਸੀ, ਜਿਸ ਤੋਂ ਬਾਅਦ ਕਿਸਾਨੀ ਅੰਦੋਲਨ ਦੇ ਵਿੱਚ ਜਿਹੜੀ ਸ਼ਮੂਲੀਅਤ ਕਰ ਰਹੀ ਸੀ ਬੀਬੀ, ਉਸ ਦੇ ਵੱਲੋਂ ਮਾਣਹਾਨੀ ਦਾ ਮਾਮਲਾ MP Kangana Ranaut ਤੇ ਦਰਜ ਕਰਵਾਇਆ ਗਿਆ ਸੀ। ਤਾਂ ਇਸੇ ਨੂੰ ਲੈ ਕੇ ਅੱਜ ਅਦਾਲਤ ਦੇ ਵਿੱਚ ਪੇਸ਼ੀ ਹੋਣੀ ਸੀ, ਪਰ MP Kangana Ranaut ਪੇਸ਼ ਨਹੀਂ ਹੋਏ, ਜਿਸ ਕਰਕੇ ਐਸਐਸਪੀ ਬਠਿੰਡਾ ਨੇ ਉਨੱਤੀ ਸਤੰਬਰ ਨੂੰ ਦੁਬਾਰਾ ਸੰਮਣ ਜਾਰੀ ਕਰ ਦਿੱਤੇ ਨੇ। ਤਾਂ ਮੁਸ਼ਕਲਾਂ Kangana Ranaut ਦੀਆਂ ਵੱਧ ਸਕਦੀਆਂ ਨੇ। ਬਾਲੀਵੁੱਡ ਐਕਟਰ ਨੇ ਅਤੇ ਹੁਣ ਹਿਮਾਚਲ ਤੋਂ ਐਮਪੀ ਜੋ Kangana Ranaut ਹਨ, ਉਹ ਅਕਸਰ ਹੀ ਵਿਵਾਦਾਂ ਦੇ ਵਿੱਚ ਘਿਰਦੇ ਹੋਏ ਨਜ਼ਰ ਆਉਂਦੇ ਨੇ, ਚਾਹੇ ਉਹ ਬਿਆਨਬਾਜ਼ੀ ਹੋਵੇ ਜਾਂ ਕੋਈ ਹੋਰ ਤਰੀਕਾ ਹੋਵੇ। ਤਾਂ ਅਜਿਹੇ ਦੇ ਵਿੱਚ ਹੁਣ ਅੱਜ ਬਠਿੰਡਾ ਅਦਾਲਤ ਦੇ ਵਿੱਚ ਉਹਨਾਂ ਨੇ ਪੇਸ਼ ਹੋਣਾ ਸੀ, ਪਰ ਪੇਸ਼ ਨਹੀਂ ਹੋਏ, ਜਿਸ ਕਰਕੇ ਹੁਣ ਐਸਐਸਪੀ ਬਠਿੰਡਾ ਨੇ ਉਨੱਤੀ ਸਤੰਬਰ ਨੂੰ ਦੁਬਾਰਾ Kangana Ranaut ਨੂੰ ਜੋ ਹੈ ਸੰਮਣ ਜਾਰੀ ਕਰ ਦਿੱਤੇ ਨੇ। ਤਾਂ ਬਠਿੰਡਾ ਅਦਾਲਤ ਦੇ ਵਿੱਚ ਅੱਜ ਪੇਸ਼ ਨਾ ਹੋਣ ਦੇ ਚਲਦੇ Kangana Ranaut ਨੂੰ ਦੁਬਾਰਾ ਸੰਮਣ ਜਾਰੀ ਹੋਏ ਨੇ। ਕਿਸਾਨੀ ਅੰਦੋਲਨ ਦਾ ਇਹ ਮਾਮਲਾ ਹੈ, ਜਦੋਂ ਖੇਤੀ ਕਾਨੂੰਨਾਂ ਨੂੰ ਲੈ ਕੇ ਕਿਸਾਨ ਅੰਦੋਲਨ ਕਰ ਰਹੇ ਸਨ ਤਾਂ ਇਸੇ ਦੌਰਾਨ Kangana Ranaut ਦੇ ਵੱਲੋਂ ਟਿੱਪਣੀ ਕੀਤੀ ਗਈ ਸੀ ਇੱਕ ਬੀਬੀ ਦੇ ਉੱਤੇ, ਜੋ ਇਹ ਪੋਸਟਰ ਲਗਾ ਕੇ ਉਹਨਾਂ ਦਾ ਇੱਕ ਵੀਡੀਓ ਜਾਰੀ ਕੀਤੀ ਗਈ, ਬਿਆਨਬਾਜ਼ੀ ਕੀਤੀ ਗਈ, ਜਿਸ ਤੋਂ ਬਾਅਦ ਇਸੀ ਬੀਬੀ ਨੇ ਜੋ ਸੀ ਮਾਣਹਾਨੀ ਦਾ ਮਾਮਲਾ Kangana Ranaut ਤੇ ਦਰਜ ਕਰਵਾਇਆ। ਤਾਂ ਇਸੇ ਨੂੰ ਲੈ ਕੇ ਲਗਾਤਾਰ ਅਦਾਲਤ ਦੇ ਵਿੱਚ ਸੁਣਵਾਈਆਂ ਹੋ ਰਹੀਆਂ ਨੇ। ਅੱਜ ਪੇਸ਼ੀ ਸੀ ਪਰ ਪੇਸ਼ ਨਹੀਂ ਹੋਏ, ਜਿਸ ਕਰਕੇ ਹੁਣ ਦੁਬਾਰਾ ਤੋਂ ਸੰਮਣ ਜਾਰੀ ਕਰ ਦਿੱਤੇ ਗਏ ਨੇ। ਤਾਂ ਦੇਖਣਾ ਹੋਵੇਗਾ ਕਿ ਉਨੱਤੀ ਸਤੰਬਰ ਨੂੰ Kangana Ranaut ਪੇਸ਼ ਹੁੰਦੇ ਹਨ ਜਾਂ ਨਹੀਂ। ਜੇਕਰ ਨਾ ਹੋਏ ਤਾਂ ਅਗਲਾ ਐਕਸ਼ਨ ਪੁਲਿਸ ਦਾ ਕੀ ਹੋਵੇਗਾ ਜਾਂ ਅਦਾਲਤ ਦਾ ਕੀ ਹੋਵੇਗਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਸਾਫ਼ ਹੋ ਜਾਵੇਗਾ। ਤਾਂ ਵੱਡੀ ਖਬਰ Kangana Ranaut ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿੱਥੇ ਅੱਜ ਬਠਿੰਡਾ ਅਦਾਲਤ ਦੇ ਵਿੱਚ ਪੇਸ਼ ਨਾ ਹੋਣ ਦੇ ਚਲਦੇ ਉਹਨਾਂ ਨੂੰ ਦੁਬਾਰਾ ਸੰਮਨ ਜਾਰੀ ਕੀਤੇ ਗਏ ਨੇ। ਤੇ।